ਹਾਂ ਜੀ ਹਾਂ ਜੀ ਚੜ੍ਹਦੀ ਕਲਾ ਜੋ ਸਭ ਵਧੀਆ ਪਹਿਲਾਂ ਮਾਈ ਤੁਹਾਡੀ ਜੀ ਹਰਮਿੰਦਰ ਸਾਹਿਬ ਬਰਾਦਰ ਮੱਥਾ ਤਾਂ ਵੈਸੀ ਟੇਕਣਾ ਹੋ ਨਹੀਂ ਆ ਜੀ ਹਮੇਸ਼ਾ ਉਦਾਂ ਹੀ ਮੱਥਾ ਟੇਕਣਾ ਆਇਆ ਥੈਂਕ ਯੂ ਥੈਂਕ ਯੂ ਤੁਹਾਡਾ ਬਹੁਤ-ਬਹੁਤ ਦਰਸ਼ਕਾਂ ਨੂੰ ਵੀ ਇਹ ਪੀਲ ਕਰਨਾ ਚਾਹੁੰਦਾ ਦਰਸ਼ਕਾਂ ਨੂੰ ਇਹ ਆ ਜੀ ਵੀ ਦੇਖਣਗੇ ਫਿਲਮ ਜਾ ਕੇ ਦੇਖੋ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ ਨੂੰ ਪਰਿਵਾਰਕ ਫਿਲਮ ਹੈ ਸੋ ਜਨਾ ਕੰਜੀਤ ਭਾਈ ਦੀ ਫਿਲਮ ਜੀ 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 ਮੈਂ ਕੱਲ ਵੀ ਦੱਸਿਆ ਹੀ ਪ੍ਰੈਸ ਕਾਨਫਰੰਸ ਮੇਨ ਲਾਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ ਰੀਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ ਬਹੁਤ ਵਧੀਆ ਕਿ ਪੂਰ 스타 ਤਾਂ ਰਮੰਦਰ ਸਾਹਿਬ ਨਤਮਸਤਕ ਹੋਏ ਬਾਪੂ ਜੀ ਦਾ ਆਸ਼ੀਰਵਾਦ ਲੈਣਾ ਹੈ ਜੀ ਬਸ ਇਹ ਦੀ ਹਮੇਸ਼ਾ ਉਹਨਾਂ ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਵਾ ਹਮੇਸ਼ਾ ਮਾਤਾ ਦੇ ਕੇ ਸ਼ੁਰੂ ਕਰੀਦਾ ਵਾ ਸੋ ਪਹਿਲਾਂ ਵੀ ਆਈ ਸੀ ਜੋ ਸ਼ੁਰੂਆਤ ਕੀਤੀ ਇਸ ਫਿਲਮ ਦੀ ਸੌਣ ਰਿਲੀਜ਼ ਹੋਣ ਲੱਗੀ ਹੈ ਸ਼ੀਰਮਦ ਲੈਣਾ ਹੈ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਜਿਸ ਵਿੱਚ ਕੀ ਆ ਰਿਹਾ ਕਿ ਕਿਸੇ ਦੇ ਵੀ ਘਰ ਵੀ ਆਵਾਂ ਕਿਸੇ ਘਰ ਉਹ ਦੱਸੋ ਇੱਕੋ ਨਹੀਂ ਨਹੀਂ ਕੁਛ ਨਹੀਂ ਹਰ ਵੇਰੀ ਪ੍ਰੋਮੋਸ਼ਨ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ ਸਾਨੂੰ ਸਾਰੇ ਉਹਨਾਂ ਦੇ ਘਰੇ ਜਾਈਏ ਤੇ ਐਤ ਕੀ ਅਸੀਂ ਪਾਇਆ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸਿਮਮ ਲੋਕਾਂ ਦੇ ਘਰੇ ਜਾ ਸਕੀਏ ਸ਼ਰਮਾਲਾ ਕਿਹੜਾ ਹੋ ਗਿਆ ਇਹਦੇ ਵਿੱਚ ਤੁਸੀਂ ਹੋਗੇ ਕਿ ਐਮੀ ਜੀ ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ ਨਹੀਂ ਆ ਇਹ ਕੋਨਸੈਪਟ ਆ ਜਿਹੜੇ ਬੰਦੇ ਲੈ ਕੇ ਆ ਰਹੇ ਆ ਚੜ੍ਹਦੀ ਕਲਾ ਜਿੰਦਬਾਦ ਲੈ ਕੇ ਆਏ ਹੁਣ ਵੀ ਕੋਨਸੈਪਟ ਹੈ ਪੰਜਾਬ ਦੇ ਵਿੱਚ ਲੈ ਕੇ ਕਾਫੀ ਜਰਮ ਸੰਦ ਕੀਤਾ ਜਾ ਰਿਹਾ ਹੈ ਕਾਫੀ ਥੋੜਾ ਖਲਿਆ ਹੋਇਆ ਹੈ ਕੁੜੀਆਂ ਦੇ ਵਿੱਚ ਪੈ ਸਤ ਜੀ ਬੜੀ ਕਰਮ ਵਾਲੀ ਸਾਦ ਖੁਲੋਤਿਆਂ ਸਾਰੇ ਜਣੇ ਤੇ ਤੁਹਾਡਾ ਧੰਨਵਾਦ ਆ ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ ਤੇ ਬਹੁਤ ਬਹੁਤ ਪਿਆਰ ਤੇ ਬਸ ਮਾਰੇ ਦੇ ਅਰਦਾਸ ਕਰਨਾ ਆ ਹਰ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹੋ ਅਰਦਾਸ ਕਰ ਰਕੂਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ ਲੱਗਦਾ ਕਿ ਸਾਊਸ ਨੂੰ ਪਛਾਣ ਦੇਣਾ ਹੋਣਾ ਨਹੀਂ ਨਹੀਂ ਪਛਾਣਨਾ ਜੀ ਆਪਾਂ ਕਿ ਇਹਨਾਂ ਨੇ ਆਪਾਂ ਗਾਲਪੁਰਗ ਸਾਡੇ ਦੀ ਕਿਰਪਾ ਕਰੇ ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀ ਬਣਾਈਏ ਬਾ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਗਾਲਪੁਰਗ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਏ ਹੁਣ ਫਿਲਮ ਚ ਸਰਵਾਲਾ ਕੌਣ ਵਾਇਦਾ ਇਹ ਫਿਲਮ ਵੇਖੋ ਇਹ ਵੀ ਦੱਸੋ ਸੱਚਖੰਡ ਸ਼ੇਰ ਮੰਦਰ ਸਾਹਿਬ ਕੇ ਪਹੁੰਚੋ ਮਨ ਮੋਸਤ ਵੀ ਆਈ ਹਣੀ ਜੀ ਜੀ ਅੱਜ ਅਸੀਂ ਜੀ ਸਾਰੀ ਟੀਮ ਮੇਰੀ ਫਿਲਮ ਰਿਲੀਜ਼ ਹੋਣ ਵਾਲੀ ਹੈ ਸਾਡੀ ਸਾਰਿਆਂ ਦੀ ਹੈ 18 ਤਰੀਕ ਨੂੰ ਅਗਲੀ ਨੂੰ 18 ਜੁਲਾਈ ਨੂੰ ਸਰਬਾਲਾ ਜੀ ਫਿਲਮ ਦਾ ਨਾਮ ਹੈ ਮੇਰੇ ਨਾਲ ਗਿੱਫੀ ਐਮੀ ਸਰਗੁਣ ਨਿਮਰਤ ਖਹਿਰਾ ਇਹ ਸਾਰੇ ਆਏ ਹੋਏ ਨੇ ਔਰ ਸਾਡੀ ਸਾਰੀ ਟੀਮ ਅਸੀਂ ਇੱਥੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦਰਸ਼ਨ ਕਰਨ ਆਏ ਆ ਤਾਂ-ਤਾਂ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣ ਆਏ ਆ ਤਾਂ ਉਹਦਾ ਅਸਰ ਤੱਕੇ ਜੀ ਵਾਹ ਗੁਰੂ ਮੇਰ ਕਰੇ ਤੋਂ ਅਨੁਅ ਇਹ ਹੋ ਕੰਨੇ ਵੱਤ ਵੱਤ ਸਪੋਰਟ ਕਰ ਰਹੇ ਲਗਾਤਾਰੀ ਪੰਜਾਬੀ ਜਿਹੜੇ ਕਿ ਕਲਾਕਾਰ ਨੇ ਪੰਜਾਬੀ ਇੰਡਸਟਰੀ ਨੂੰ ਬੜਾ ਉੱਚਾ ਲੈ ਕੇ ਗਏ ਨੇ ਪਰ ਪਿੱਛੇ ਦੇਖਿਆ ਜਾਵੇ ਜਿਵੇਂ ਦਲਜੀਤ ਦਾ ਲਾਲੀਆ ਜਾਂ ਹੋਰ ਕਲਾਕਾਰ ਨੇ ਜਿਨ੍ਹਾਂ ਨੂੰ ਥੋੜਾ ਜਿਆ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿਵੇਂ ਦੇਖਦੇ ਹੋ ਕਿਉਂਕਿ ਪੰਜਾਬੀ ਇੰਡਸਟਰੀ ਚੁੱਪਣ ਲਈ ਉੱਚਾ ਚੁੱਪਣ ਦੇ ਲਈ ਪੰਜਾਬੀ ਜਿਹੜੇ ਕਲਾਕਾਰ ਨੇ ਬੜੀ ਮਿਹਨਤ ਲਾਈ ਜੀ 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 ਹਾਂਜੀ ਸਾਰੇ ਕੋਸ਼ਿਸ਼ ਕਰ ਰਹੇ ਨੇ ਜੀ ਵੱਧ ਤੋਂ ਵੱਧ ਆਪਣੇ ਆਪਣੇ ਢੰਗ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ ਔਰ ਅਸੀਂ ਆਪਣੇ ਢੰਗ ਨਾਲ ਲੱਗੇ ਹੋਏ ਹਾਂ